ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ, ਕਿਉਂਕਿ ਸਾਨੂੰ ਵੀ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੇ ਸਾਨੂੰ ਵੀ ਬੜਾ ਉਤਸ਼ਾਹ ਹੁੰਦਾ ਆ, ਸਾਨੂੰ ਵੀ ਬੜੀ ਉਮੀਦ ਹੁੰਦੀ ਆ, ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹਨ ਦੀ ਉਡੀਕ ਹੁੰਦੀ ਆ। ਜਦੋਂ ਤੁਹਾਡੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ, ਫਿਰ ਸਾਨੂੰ ਵੀ, ਸਾਡਾ ਵੀ ਹੌਸਲਾ ਵੱਧਦਾ, ਫਿਰ ਹੋਰ ਸਾਡਾ ਦਿਲ ਕਰਦਾ ਕਿ ਅਸੀਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਲੋਕ ਗੀਤ ਲੈ ਕੇ ਆਈਏ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਕਣਕਾਂ ਪੱਕੀਆਂ ਬਾਬਲ, ਸਿੱਟੇ ਪੈ ਗਈ ਆ ਲਾਲੀ। ਧੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਕਣਕਾਂ ਪੱਕੀਆਂ ਬਾਬਲ, ਸਿੱਟੇ ਪੈ ਗਈ ਆ ਲਾਲੀ। ਧੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਗੈਸਾਂ ਜਗੀਆਂ ਬਾਬਲ, ਵਿਹੜੇ ਹੋਈ ਰੁਸ਼ਨਾਈ। ਦਾਜ ਥੋੜ੍ਹਾ ਬਾਬਲ, ਸਾਡੀ ਕਦਰ ਨਾ ਕਾਈ। ਗੈਸਾਂ ਜਗੀਆਂ ਬਾਬਲ, ਵਿਹੜੇ ਹੋਈ ਰੁਸ਼ਨਾਈ। ਦਾਜ ਥੋੜ੍ਹਾ ਬਾਬਲ, ਸਾਡੀ ਕਦਰ ਨਾ ਕਾਈ। ਅਸੀਂ ਮਾੜੇ ਧੀਏ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਅਸੀਂ ਮਾੜੇ ਧੀਏ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਕਣਕਾਂ ਪੱਕੀਆਂ ਵੀਰਾ, ਸਿੱਟੇ ਪੈ ਗਈ ਆ ਲਾਲੀ। ਭੈਣਾਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਕਣਕਾਂ ਪੱਕੀਆਂ ਵੀਰਾ, ਸਿੱਟੇ ਪੈ ਗਈ ਆ ਲਾਲੀ। ਭੈਣਾਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਗੈਸਾਂ ਜਗੀਆਂ ਵੀਰਾ, ਵਿਹੜੇ ਹੋਈ ਰੋਸ਼ਨਾਈ। ਦਾਜ ਥੋੜ੍ਹਾ ਵੀਰਾ, ਸਾਡੀ ਕਦਰ ਨਾ ਕਾਈ। ਗੈਸਾਂ ਜਗੀਆਂ ਵੀਰਾ, ਵਿਹੜੇ ਹੋਈ ਰੋਸ਼ਨਾਈ। ਦਾਜ ਥੋੜ੍ਹਾ ਵੀਰਾ, ਸਾਡੀ ਕਦਰ ਨਾ ਕਾਈ। ਅਸੀਂ ਮਾੜੇ ਭੈਣੇ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਅਸੀਂ ਮਾੜੇ ਭੈਣੇ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਕਣਕਾਂ ਪੱਕੀਆਂ ਮਾਮਾ, ਸਿੱਟੇ ਪੈ ਗਈ ਆ ਲਾਲੀ। ਭਾਣਜੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਕਣਕਾਂ ਪੱਕੀਆਂ ਮਾਮਾ, ਸਿੱਟੇ ਪੈ ਗਈ ਆ ਲਾਲੀ। ਭਾਣਜੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਗੈਸਾਂ ਜਗੀਆਂ ਮਾਮਾ, ਵਿਹੜੇ ਹੋਈ ਰੋਸ਼ਨਾਈ। ਦਾਜ ਥੋੜ੍ਹਾ ਮਾਮਾ, ਸਾਡੀ ਕਦਰ ਨਾ ਕਾਈ। ਗੈਸਾਂ ਜਗੀਆਂ ਮਾਮਾ, ਵਿਹੜੇ ਹੋਈ ਰੋਸ਼ਨਾਈ। ਦਾਜ ਥੋੜ੍ਹਾ ਮਾਮਾ, ਸਾਡੀ ਕਦਰ ਨਾ ਕਾਈ। ਅਸੀਂ ਮਾੜੇ ਭਾਣਜੀ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਅਸੀਂ ਮਾੜੇ ਪਣ ਜੀ, ਸਾਡਾ ਜ਼ੋਰ ਨਾ ਕਾਈ। ਬੋਲ ਮਿੱਠੜੇ ਬੋਲੀਂ, ਆਪਣੀ ਕਦਰ ਬਣਾਈ। ਕਣਕਾਂ ਪੱਕੀਆਂ ਬਾਬਲ, ਸਿੱਟੇ ਪੈ ਗਈ ਆ ਲਾਲੀ। ਧੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ। ਕਣਕਾਂ ਪੱਕੀਆਂ ਬਾਬਲ, ਸਿੱਟੇ ਪੈ ਗਈ ਆ ਲਾਲੀ। ਧੀਆਂ ਸਹੁਰੇ ਗਈਆਂ, ਵਿਹੜੇ ਹੋ ਗਏ ਖਾਲੀ।